ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਸ਼ੁਰੂਆਤ ਕਰ ਰਹੇ ਹਾਂ ਜੀ ਗੁਰੂ ਘਰ ਤੋਂ। ਆਪਾਂ ਗਏ ਅੱਜ ਗੁਰੂ ਘਰ ਮੱਥਾ ਟੇਕਣ। ਲਓ ਜੀ, ਤੁਸੀਂ ਵੀ ਕਰੋ ਦਰਸ਼ਨ ਗੁਰੂ ਘਰ ਦੇ। ਸਵੇਰੇ ਸਵੇਰੇ ਮੀਂਹ ਪੈ ਰਿਹਾ ਸੀ ਤੇ ਆਪਾਂ ਗੁਰਦੁਆਰਾ ਸਾਹਿਬ ਗੱਡੀ 'ਚ ਚਲੇ ਗਏ ਸੀ ਕਿਉਂਕਿ ਮੀਂਹ ਬਹੁਤ ਜ਼ਿਆਦਾ ਸੀ। ਤੇ ਅੱਜ ਤੁਹਾਨੂੰ ਵੀ ਸੰਗਤਾਂ ਦੇ ਦਰਸ਼ਨ ਕਰਵਾ ਦਿੰਨੇ ਆ ਜੀ, ਤੁਸੀਂ ਵੀ ਕਰੋ ਦਰਸ਼ਨ। ਵਾਹਿਗੁਰੂ ਸਭ ਦੇ ਪਰਿਵਾਰ ਤੇ ਮਿਹਰ ਭਰੇ ਹੱਥ ਰੱਖੇ, ਤੰਦਰੁਸਤੀ ਬਖਸ਼ੇ ਸਭ ਨੂੰ। ਚਲੋ ਜੀ, ਬਾਬਾ ਜੀ ਹੁਕਮਨਾਮਾ ਪੜ੍ਹ ਰਹੇ ਨੇ। ਵਾਹਿਗੁਰੂ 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 ਵਾਹਿਗੁਰੂ। ਸੰਗਤ ਤੋਂ ਸਤਨਾਮ ਦਾ ਜਾਪ ਕਰਵਾਇਆ ਬਾਬਾ ਜੀ ਨੇ। ਨਾਮ ਜਪਿਆ ਤੇ ਜਪਾਇਆ ਜਾ ਰਿਹਾ ਜੀ ਸਤਨਾਮ ਵਾਹਿਗੁਰੂ ਦਾ। ਆਪਾਂ ਵੀ ਕੋਸ਼ਿਸ਼ ਕਰਦੇ ਹਾਂ ਨਿਮਾਣੀ ਜੀ ਗੁਰਦੁਆਰੇ ਜਾਣ ਦੀ। ਵਧੀਆ ਲੱਗਦਾ ਜਦੋਂ ਇਸ ਤਰ੍ਹਾਂ ਸਵੇਰੇ ਸਵੇਰੇ ਆਪਾਂ ਗੁਰੂ ਘਰ ਜਾਂਦੇ ਹਾਂ, ਬਹੁਤ ਵਧੀਆ ਲੱਗਦਾ, ਮਨ ਨੂੰ ਸ਼ਾਂਤੀ ਮਿਲਦੀ ਹੈ, ਦਿਨ ਸਾਰੀ ਦਿਹਾੜੀ ਵਧੀਆ ਨਿਕਲਦਾ। ਵਾਹਿਗੁਰੂ ਦੇ ਓਟ ਆਸਰੇ ਨਾਲ ਦਰਸ਼ਨ ਕਰਕੇ ਗੁਰੂ ਘਰ ਦੇ, ਸੰਗਤ ਦੇ ਦਰਸ਼ਨ ਕਰਕੇ। ਇੱਕ ਪੋਜ਼ੀਟਿਵ ਐਨਰਜੀ ਮਿਲਦੀ ਹੈ ਇਸ ਤਰ੍ਹਾਂ ਗੁਰੂ ਘਰ ਜਾਣ ਨਾਲ। ਆਪਾਂ ਵੀ ਕੋਸ਼ਿਸ਼ ਕਰਦੇ ਹਾਂ ਜਾਣ ਦੀ। ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਆਪਾਂ ਆ ਗਏ ਹੁਣ ਘਰੇ। ਮੀਂਹ ਪੈਂਦਾ ਤੁਹਾਨੂੰ ਦਿਖਾਉਣੇ ਆ।
ਤੇ ਹੁਣ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ। ਮੀਂਹ ਬਹੁਤ ਜ਼ਿਆਦਾ ਪੈ ਰਿਹਾ। ਇਹ ਕੱਲ੍ਹ ਦੀ ਵੀਡੀਓ ਹੈ ਜੀ। ਤੇ ਪਹਿਲਾਂ ਆਪਾਂ ਗੁਰੂ ਘਰ ਦੇ ਦਰਸ਼ਨ ਕਰਵਾਏ ਨੇ, ਹੁਣ ਆਪਾਂ ਰਸਤੇ ਦੀ ਵੀਡੀਓ ਮੀਂਹ ਦੀ ਦਿਖਾ ਰਹੇ ਹਾਂ ਤੁਹਾਨੂੰ। ਲਓ ਜੀ, ਆਪਾਂ ਜਾ ਰਹੇ ਹਾਂ। ਆ ਗਈ ਆਪਣੀ ਸੱਥ ਜੀ। ਆ ਬਾਬਾ ਧਿਆਨ ਦਾਸ ਦੀ ਜਗ੍ਹਾ, ਆ ਬਾਬਾ ਸੋਹਣ ਦਾਸ ਦੀ। ਇੱਧਰ ਗੁਰੂ ਘਰ ਆਪਣੇ ਸੱਥ 'ਚ ਬਣਿਆ ਹੋਇਆ। ਤੇ ਸਾਡੇ ਆਲੇ ਦੁਆਲੇ ਬਹੁਤ ਹੀ ਵਧੀਆ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਬਹੁਤ ਪੋਜ਼ੀਟਿਵ ਐਨਰਜੀ ਮਿਲਦੀ ਹੈ ਤੇ ਬਹੁਤ ਵਧੀਆ ਲੱਗਦਾ। ਸਾਡੇ ਘਰ ਦੇ ਕੋਲ ਹੀ ਨੇ। ਤੇ ਹੁਣ ਆਪਾਂ ਬਾਜ਼ਾਰ ਵਾਲੇ ਗੁਰਦੁਆਰੇ ਜਾਵਾਂਗੇ, ਰਾਮਸਰ ਸਾਹਿਬ ਵਿਖੇ। ਤੇ ਅੱਜ ਅੱਗੇ ਜਿੰਨਾ ਪਾਣੀ ਨਹੀਂ ਖੜਿਆ, ਅੱਜ ਪਾਣੀ ਘੱਟ ਹੀ ਖੜਿਆ। ਲਓ ਜੀ, ਆਪਾਂ ਪਹੁੰਚ ਗਏ ਗੁਰੂ ਘਰ। ਦਰਸ਼ਨ ਤੁਹਾਨੂੰ ਪਹਿਲਾਂ ਕਰਵਾ ਹੀ ਦਿੱਤੇ ਆਪਾਂ ਗੁਰੂ ਘਰ ਦੇ। ਅੱਜ ਅਸੀਂ ਲੇਟ ਹੋ ਗਏ, ਅਰਦਾਸ ਹੋ ਰਹੀ ਸੀ ਜਦੋਂ ਅਸੀਂ ਗੁਰੂ ਘਰ ਗਏ ਹਾਂ। ਲਓ ਜੀ, ਆਪਾਂ ਆ ਗਏ ਘਰੇ। ਤੇ ਅੱਜ ਮੇਰੇ ਕੋਲ ਦਾਲ ਹੈ ਨਹੀਂ ਸੀ ਕੋਈ ਖਾਣ ਨੂੰ। ਸਵੇਰੇ ਆਪਾਂ ਫਟਾਫਟ ਦਾਲ ਦਾ ਤਿਆਰ ਕੀਤਾ ਸਮਾਨ। ਮੈਂ ਧੋਈ ਮੂੰਗੀ ਗਰਮ ਪਾਣੀ ਵਿੱਚ ਭਿਉਂ ਕੇ ਰੱਖ ਦਿੱਤੀ। ਇੱਧਰ ਪਾਣੀ ਪਾਤਾ ਤੇ ਓਟਸ ਭਿਉਂ ਤੇ ਮੈਂ ਆਪਣੇ। ਜਦੋਂ ਰਾਤ ਦੀ ਆਪਣੀ ਦਾਲ ਬਣੀ ਪਈ ਹੁੰਦੀ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਕੰਮ ਹੋ ਜਾਂਦਾ, ਜਦੋਂ ਸਵੇਰੇ ਬਣਾਉਣੀ ਹੋਵੇ ਥੋੜ੍ਹਾ ਜਿਹਾ ਕੰਮ ਕੱਸਿਆ ਜਾਂਦਾ। ਲਓ ਜੀ, ਆਪਾਂ ਧੋਈ ਮੂੰਗੀ ਨੂੰ ਧੋ ਦਿਆਂਗੇ ਚੰਗੀ ਤਰ੍ਹਾਂ, ਝੱਗ ਜੀ ਲਾ ਦਿਆਂਗੇ ਉੱਪਰੋਂ। ਗਰਮ ਪਾਣੀ ਨਾਲ ਛੇਤੀ ਬਣ ਜੂ ਸਭ ਦਾਲ। ਤੇ ਹੁਣ ਪਾ ਦਿਆਂਗੇ ਆਪਾਂ ਜੀ ਦਾਲ। ਦਵਾਈ ਮੈਂ ਲੈ ਲਈ ਆ ਕੇ ਫਟਾਫਟ ਆ ਕੇ। ਹੁਣ ਆਪਾਂ ਓਟਸ ਖਾਵਾਂਗੇ। ਲਓ ਜੀ, ਤੁਹਾਨੂੰ ਬਾਹਰ ਮੀਂਹ ਪੈਂਦਾ ਦਿਖਾਉਣੇ ਆ। ਬਾਰਿਸ਼ ਹੋਈ ਜਾਂਦੀ ਹੈ ਬਾਹਰੇ।
ਲਓ ਜੀ, ਦੇਖੋ ਮੌਸਮ ਕਿੰਨਾ ਵਧੀਆ ਲੱਗਦਾ ਬਾਹਰੇ, ਹਰੇ ਹਰੇ ਪੌਦੇ ਲੱਗਦੇ ਆ, ਨਿਖਰੇ ਪਏ ਨੇ। ਐਂ ਲੱਗਦਾ ਜਿਵੇਂ ਹਿਮਾਚਲ ਪ੍ਰਦੇਸ਼ 'ਚ ਆਏ ਹੁੰਦੇ ਆ। ਠੰਡਾ ਠੰਡਾ ਕੂਲ ਕੂਲ ਮੌਸਮ ਹੋਇਆ ਪਿਆ। ਹੁਣ ਆਪਾਂ ਲਸਣ ਪਿਆਜ਼ ਵਿੱਚ ਹੀ ਪਾ ਦਿਆਂਗੇ ਜੀ, ਆਪਾਂ ਤੜਕਾ ਨਹੀਂ ਲਾਉਂਦੇ, ਵਿੱਚ ਹੀ ਘਿਓ ਦਾ ਭੋਰਾ ਪਾ ਦਿਆਂਗੇ ਤੇ ਵਿੱਚ ਹੀ ਜੀਰਾ ਪਾ ਦਿਆਂਗੇ। ਇਸ ਤਰ੍ਹਾਂ ਦਾਲ ਬਹੁਤ ਵਧੀਆ ਲੱਗਦੀ ਹੈ। ਤੇ ਮੈਂ ਬਣਾਉਣੀ ਆ ਓਟਸ ਹੁਣ ਨਾਲ ਹੁੰਦੇ। ਇਹ ਹੈ ਮੇਰੀ ਸਵੇਰ ਦੀ ਬ੍ਰੇਕਫਾਸਟ। ਲਓ ਜੀ, ਓਟਸ ਆਪਣੇ ਬਣ ਗਏ ਨੇ। ਥੋੜ੍ਹਾ ਜਿਹਾ ਮੈਂ ਪਾਣੀ ਹੋਰ ਪਾਤਾ ਕਿਉਂਕਿ ਇਹਦੇ 'ਚ ਪਾਣੀ ਬਹੁਤ ਸੋਕ ਕਰ ਲੈਂਦੇ ਇਹ। ਦਸ ਕੁ ਮਿੰਟ ਮੈਂ ਪਹਿਲਾਂ ਇਹਨਾਂ ਨੂੰ ਭਿਉਂ ਕੇ ਰੱਖ ਦਿੰਦੀ ਹੁੰਦੀ ਹਾਂ। ਤੇ ਨਾਲ ਹੁੰਦੇ ਮੈਂ ਹੋਰ ਕੰਮ ਕਰੀ ਜਾਂਦੀ ਜਿਹੜੇ ਕਰਨੇ ਆ। ਤੇ ਆਪਾਂ ਓਟਸ ਹੁਣ ਭਾਂਡੇ ਵਿੱਚ ਕੱਢ ਕੇ ਰੱਖ ਕੇ ਮੈਂ ਧਰ ਦੂੰ ਚਾਹ ਪ੍ਰਧਾਨ ਸਾਹਿਬ ਵਾਸਤੇ, ਕਿਉਂਕਿ ਹੁਣ ਲੱਸੀ ਲੈਣ ਆਉਂਦੇ ਆ, ਉਹਨਾਂ ਨੂੰ ਵੀ ਚਾਹ ਦੇ ਦਿੰਦੀ ਹੁੰਦੀ ਹਾਂ ਘੁੱਟ, ਤੇ ਪ੍ਰਧਾਨ ਸਾਹਿਬ ਵੀ ਪੀ ਲੈਂਦੇ ਆ ਚਾਹ। ਹੁਣ ਮੈਂ ਮੰਗਰੀ ਰੱਖ ਦੂੰ ਇਸੇ ਫਰਾਈ ਪੈਨ 'ਚ ਚਾਹ। ਤੇ ਮੇਰਾ ਬ੍ਰੇਕਫਾਸਟ ਬਸ ਤਿਆਰ ਹੋਣ ਵਾਲਾ, ਦਾਲ ਬਣ ਜੂਗੀ, ਮੈਂ ਓਟਸਾਂ ਵਿੱਚ ਪਾ ਕੇ ਦਾਲ ਖਾ ਲੂੰ। ਆਪਾਂ ਘੜੇ 'ਚ ਪਾਣੀ ਵਰਤਦੇ ਹਾਂ। ਲਓ ਜੀ, ਆਪਾਂ ਧਰਤੀ ਚਾਹ। ਚਾਹ ਮਿੱਠਾ ਪਾਤਾ ਆਪਾਂ। ਤੇ ਦੁੱਧ ਕੱਢ ਲਿਆ ਆਪਾਂ ਫਰਿੱਜ 'ਚ। ਇੱਧਰ ਆਪਣੀ ਦਾਲ ਬਣੀ ਜਾਂਦੀ ਹੈ।
ਹੁਣ ਆਪਾਂ ਚਾਹ ਨੂੰ ਥੋੜ੍ਹਾ ਜਿਹਾ ਹਿਲਾ ਦਿਆਂਗੇ। ਲਓ ਜੀ, ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਥੋੜ੍ਹੀ ਜਿਹੀ ਵੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਲੈ ਕੇ ਆਵਾਂਗੇ ਇੱਕ ਨਵੀਂ ਵੀਡੀਓ ਹੋਰ। ਜੋ ਵੀ ਭੈਣ ਭਾਈ ਆਪਾਂ ਨੂੰ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦੀਆਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਵੀਡੀਓ ਨੂੰ ਫੁੱਲ ਵਾਚ ਦੇਖਿਆ ਕਰੋ। ਆਪਣੀ ਵੀਡੀਓ ਦਸ ਬਾਰਾਂ ਮਿੰਟ ਦੀ ਹੀ ਹੁੰਦੀ ਹੈ ਸਾਰੀ, ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਕੱਲ੍ਹ ਮੈਂ ਇੱਥੋਂ ਵੀਡੀਓ ਨਹੀਂ ਪਾਈ ਗਈ, ਮੈਂ ਛੋਟੀ ਜਿਹੀ ਵੀਡੀਓ ਪਾਈ ਸੀ ਕਿਉਂਕਿ ਸਾਨੂੰ ਕਿਸੇ ਅਚਾਨਕ ਜਾਣਾ ਪੈ ਗਿਆ ਰਿਸ਼ਤੇਦਾਰੀ 'ਚ। ਤੇ ਲਓ ਜੀ, ਆਪਾਂ ਚਾਹ 'ਚ ਦੁੱਧ ਪਾਤਾ, ਹੁਣ ਚੰਗੀ ਤਰ੍ਹਾਂ ਉਬਾਲੀ ਦਵਾਵਾਂਗੇ ਚਾਹ ਨੂੰ, ਕਿਉਂਕਿ ਮੋਟੀ ਫਲੀ ਦੀ ਚਾਹ ਨੂੰ ਥੋੜ੍ਹੀ ਜਿਹੀ ਉਬਾਲੀ ਵੱਧ ਦਵਾਉਣੀ ਪੈਂਦੀ ਹੈ। ਇਹ ਆਪਣੀ ਸਵੇਰ ਦਾ ਬ੍ਰੇਕਫਾਸਟ। ਤੇ ਇੱਧਰ ਬੀਬੀ ਮੇਰੇ ਨਾਲ ਗੱਲਾਂ ਕਰੀ ਜਾਂਦੀ ਹੈ। ਇੱਧਰ ਚਾਹ ਆਪਣੀ ਰਿੱਝ ਰਿੱਝ ਕਮਲੀ ਹੋਈ ਜਾਂਦੀ ਹੈ। ਇੱਧਰ ਦਾਲ ਬਣੀ ਜਾਂਦੀ ਹੈ। ਸਵੇਰੇ ਸਵੇਰੇ ਹਫੜਾ ਦਫੜੀ ਪੈ ਗਈ ਅੱਜ ਦਾਲ ਨਾ ਹੋਣ ਕਾਰਨ। ਫਿਰ ਅਸੀਂ ਜਾਣਾ ਸੀ ਬਾਹਰ। ਸਵੇਰ ਦੀ ਚਾਹ ਨਾਲ ਕੁਛ ਨਾ ਕੁਛ ਖਾਣ ਨੂੰ ਮੰਗਦੇ, ਮੈਂ ਲੈ ਕੇ ਆਉਣੀ ਬਿਸਕੁਟ। ਮਿੱਠਾ ਖਾਂਦੇ ਆ ਸਵੇਰੇ ਸਵੇਰੇ। ਗੁਲਗੁਲੇ ਵੀ ਪਏ ਸੀ, ਪਰ ਮੈਂ ਬਿਸਕੁਟ ਵੀ ਨਾਲ ਰੱਖਤੇ। ਇੱਕ ਠੰਡ 'ਚ ਵਧੀਆ ਲੱਗਦਾ ਖਾਣਾ ਖਾਣਾ ਇਹੋ ਜਿਹਾ।